ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਬਚਨਾਂ ਦੁਆਰਾ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਕਿਣਕਾ ਇਕ ਜਿਸ ਜੀਵ ਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਇੱਕ ਕਿਣਕਾ ਮਾਤਰ ਪਰਮਾਤਮਾ ਦੇ ਨਾਮ ਦਾ ਵੀ ਸਾਡੇ ਹਿਰਦੇ ਤੇ ਵਸ ਜਾਏ, ਗੁਰੂ ਦਾ ਹੁਕਮ ਔਰ ਹੁਕਮ ਦੇ ਇੱਕ ਬਚਨ ਨੂੰ ਹਿਰਦੇ ਵਿੱਚ ਧਾਰਨ ਕਰ ਲਈਏ, ਇਸ ਨਾਲ ਸਾਡੇ ਜੀਵਨ ਦਾ ਬੇੜਾ ਜਿਹੜਾ ਹੈ ਉਹ ਬੰਨੇ ਲੱਗ ਸਕਦਾ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਛੋਡ ਜਾਹੇ ਸੇ ਕਰੈ ਪਰਾਲ। ਮਹਾਰਾਜ ਸਮਝਾਉਂਦੇ ਨੇ ਵੀ ਹੇ ਭਾਈ, ਮਾਇਆ ਵਿਹੜੇ ਜੀਵ ਕਹਿੰਦੇ ਉਹੀ ਨਿਕੰਮੇ ਕੰਮ ਕਰਦੇ ਹਨ ਜਿਨ੍ਹਾਂ ਨੂੰ ਆਖਰ ਛੱਡ ਕੇ ਇੱਥੋਂ ਚਲੇ ਜਾਣਾ ਹੈ। ਭਾਵ ਵੀ ਦੁਨੀਆ ਦੇ ਝੂਠੇ ਧੰਦਿਆਂ ਦੇ ਨਾਲ ਮਨੁੱਖ ਦਾ ਜਿਹੜਾ ਪਿਆਰ ਹੈ ਉਹ ਪਾਇਆ ਹੋਇਆ ਹੈ। ਅਸਲ ਕਾਰਜ ਕਰਨ ਵਾਸਤੇ ਆਪਾਂ ਇੱਥੇ ਸੰਸਾਰ 'ਤੇ ਕਿਹੜਾ ਆਏ ਹਾਂ, ਉਸ ਬਾਰੇ ਮਹਾਰਾਜ ਕਹਿੰਦੇ ਕੋਈ ਗਿਆਨ ਨਹੀਂ।
ਕਾਮ ਨ ਆਵੇ ਸੇ ਜੰਜਾਲ।
ਕਹਿੰਦੇ ਮਨੁੱਖ ਜਿਹੜਾ ਉਹੀ ਜੰਜਾਲ ਸਹੇੜੀ ਰੱਖਦਾ ਜਿਹੜੇ ਇਹਨਾਂ ਦੇ ਕਿਸੇ ਕੰਮ ਨਹੀਂ ਆਉਣੇ, ਕਿਉਂਕਿ
ਸੰਗ ਨ ਚਾਲੈ ਤਿਨ ਸਿਉ ਹੀਤ।
ਹੀਤ ਦਾ ਮਤਲਬ ਹੁੰਦਾ ਹਿੱਤ, ਪਿਆਰ। ਕਹਿੰਦੇ ਉਹਨਾਂ ਨਾਲ ਮੋਹ ਪਿਆਰ ਬਣਾਈ ਰੱਖਦੇ ਆ ਮਨੁੱਖ ਵੀ ਜਿਹੜੇ ਅੰਤ ਵੇਲੇ ਭਾਈ ਕਿਸੇ ਦੇ ਵੀ ਨਾਲ ਨਹੀਂ ਜਾਂਦੇ।
ਜੋ ਵੈਰਾਈ ਸੇਈ ਮੀਤ।
ਵੈਰਾਈ ਦਾ ਮਤਲਬ ਹੈ ਵੈਰੀ। ਕਹਿੰਦੇ ਉਹਨਾਂ ਬੇਕਾਰਾਂ ਨੂੰ ਮਿੱਤਰ ਸਮਝਦੇ ਰਹਿੰਦੇ ਹਨ ਜੋ ਅਸਲ ਵਿੱਚ ਆਤਮਿਕ ਜੀਵਨ ਦੇ ਵੈਰੀ ਹਨ।
ਐਸੇ ਭਰਮ ਭੁਲੇ ਸੰਸਾਰਾ।
ਮਹਾਰਾਜ ਕਹਿੰਦੇ ਮੂਰਖ ਜਗਤ ਮਾਇਆ ਦੀ ਭਟਕਣਾ ਵਿੱਚ ਪੈ ਕੇ ਇਹ ਅਜੇ ਕੁਰਾਹੇ ਪਿਆ ਹੋਇਆ ਹੈ। ਜਨਮ ਪਦਾਰਥ ਖੋਏ ਗਵਾਰਾ, ਕਿ ਆਪਣਾ ਕੀਮਤੀ ਮਨੁੱਖਾ ਜਨਮ ਇਹ ਗਵਾ ਰਿਹਾ ਹੈ। ਰਹਾਉ। ਸਾਚ ਧਰਮ ਨਹੀਂ ਭਾਵੈ ਡੀਠਾ। ਮਹਾਰਾਜ ਕਹਿੰਦੇ ਨੇ ਵੀ ਮਨੁੱਖ ਨੂੰ, ਮਾਇਆ ਵਿਹੜੇ ਨੂੰ, ਮੂਰਖ ਮਨੁੱਖ ਨੂੰ ਸਦਾ ਥਿਰ ਹਰੀ ਨਾਮ ਸਿਮਰਨ ਵਾਲਾ ਧਰਮ ਅੱਖੀਂ ਵੇਖਿਆ ਨਹੀਂ ਭਾਉਂਦਾ। ਝੂਠ ਧੋ ਸਿਉ ਰਚਿਓ ਮੀਠਾ। ਧੋ ਕਹਿੰਦੇ ਨੇ ਠੱਗੀ ਨੂੰ, ਮੀਠਾ ਮਤਲਬ ਮਿੱਠਾ। ਕਹਿੰਦੇ ਝੂਠ ਨੂੰ, ਠੱਗੀ ਨੂੰ ਮਿੱਠਾ ਜਾਣ ਕੇ ਇਹਨਾਂ ਵਿੱਚ ਹੀ ਮਸਤ ਰਹਿੰਦਾ ਹੈ। ਪਰਮਾਤਮਾ ਨੂੰ ਭੁੱਲਿਆ ਹੋਇਆ ਮਨੁੱਖ, ਨਾਮ ਸਿਮਰਨ ਨੂੰ ਭੁੱਲਿਆ ਹੋਇਆ ਮਨੁੱਖ, ਜਿਹਦਾ ਸਦਾ ਥਿਰ ਇੱਥੇ ਲੋਕ ਵਿੱਚ ਵੀ ਅਤੇ ਪਰਲੋਕ ਵਿੱਚ ਵੀ ਕੰਮ ਆਉਣਾ, ਉਹ ਨਾਮ ਨੂੰ ਵਿਸਾਰੀ ਬੈਠਾ ਹੈ ਅਤੇ ਝੂਠ ਔਰ ਠੱਗੀਆਂ ਨੂੰ ਇਹ ਮਿੱਠਾ ਜਾਣ ਕੇ ਇਹਨਾਂ ਵਿੱਚ ਹੀ ਮਸਤ ਰਹਿੰਦਾ ਹੈ। ਦਾਤ ਪਿਆਰੀ ਵਿਸਰਿਆ ਦਾਤਾਰਾ। ਉਹ ਦਾਤਾਰ ਪਰਮਾਤਮਾ ਨੂੰ, ਜਿਹਨੇ ਦਾਤਾਂ ਦਿੱਤੀਆਂ, ਜਿਹਨੇ ਇਹ ਸੋਹਣਾ ਸਰੀਰ ਦਿੱਤਾ, ਉਹਨੂੰ ਭੁਲਾਈ ਰੱਖਦਾ। ਉਸ ਦੀ ਦਿੱਤੀ ਹੋਈ ਦਾਤ ਨੂੰ, ਦਾਤ ਹੀ ਇਸ ਨੂੰ ਪਿਆਰੀ ਲੱਗਦੀ ਹੈ। ਜਿਹੜੀਆਂ ਉਹਦੀਆਂ ਦਾਤਾਂ ਦਿੱਤੀਆਂ ਹੁੰਦੀਆਂ ਹਨ ਉਹ ਪਿਆਰੀਆਂ ਲੱਗਦੀਆਂ ਹਨ, ਪਰ ਦਾਤਾਂ ਦੇਣ ਵਾਲਾ ਮਨੁੱਖ ਨੂੰ ਭੁੱਲ ਜਾਂਦਾ। ਕਿਉਂ? ਜਾਣੈ ਨਾਹੀ ਮਰਨ ਵਿਚਾਰਾ। ਕਹਿੰਦੇ ਮੋਹ ਵਿੱਚ ਬੇਵੱਸ ਹੋਇਆ ਜੀਵ ਆਪਣੀ ਮੌਤ ਨੂੰ ਚੇਤੇ ਨਹੀਂ ਕਰਦਾ। ਬਸਤ ਪਰਾਈ ਕੋ ਉਠ ਰੋਵੈ। ਬਸਤ ਦਾ ਮਤਲਬ ਹੈ ਚੀਜ਼, ਰੋਵੈ ਦਾ ਮਤਲਬ ਹੈ ਤਰਲੇ ਲੈਣਾ, ਉੱਠ ਦਾ ਮਤਲਬ ਉੱਠ ਕੇ। ਕਹਿੰਦੇ ਭਾਈ ਭਟਕਣਾ ਵਿੱਚ ਪਿਆ ਹੋਇਆ ਜੀਵ ਉਸ ਚੀਜ਼ ਦੀ ਦੌੜ ਦੌੜ ਕਰਕੇ ਤਰਲੇ ਲੈਂਦਾ, ਉਹ ਚੀਜ਼ ਲਈ ਦੌੜ ਦੌੜ ਕਰਦਾ ਜੋ ਆਖਰ ਬੇਗਾਨੀ ਹੋ ਜਾਣੀ ਹੈ, ਜਿਸ ਨੂੰ ਆਖਰ ਛੱਡ ਕੇ ਚਲੇ ਜਾਣਾ ਹੈ, ਉਹਦੇ ਵਾਸਤੇ ਤਰਲੇ ਲੈਂਦਾ। ਕਰਮ ਧਰਮ ਸਗਲਾਈ ਖੋਵੈ, ਪਰ ਆਪਣਾ ਇਨਸਾਨੀ ਫਰਜ਼ ਇਹ ਸਾਰਾ ਹੀ ਭੁਲਾ ਦਿੰਦਾ ਹੈ। ਹੁਕਮ ਨਾ ਬੂਝੈ ਆਵਣ ਜਾਣੇ। ਮਨੁੱਖ ਪਰਮਾਤਮਾ ਦੀ ਰਜ਼ਾ ਨੂੰ ਨਹੀਂ ਸਮਝਦਾ, ਜਿਸ ਕਰਕੇ ਇਸ ਦੇ ਵਾਸਤੇ ਜਨਮ ਮਰਨ ਦੇ ਗੇੜ ਜਿਹੜੇ ਨੇ ਉਹ ਬਣੇ ਰਹਿੰਦੇ ਹਨ। ਪਾਪ ਕਰੈ ਤਾਂ ਪਛੋਤਾਣੇ। ਨਿਤ ਪਾਪ ਕਰਦਾ ਰਹਿੰਦਾ, ਆਖਰ ਫਿਰ ਪਛਤਾਉਂਦਾ ਹੈ। ਜੋ ਤੁਧ ਭਾਵੈ ਸੋ ਪਰਵਾਣ। ਪਰ ਹੇ ਪਰਮਾਤਮਾ, ਜੀਵਾਂ ਦੇ ਵਿਚਾਰਿਆਂ ਦੇ ਕੀ ਵੱਸ, ਜੋ ਤੈਨੂੰ ਚੰਗਾ ਲੱਗਦਾ ਉਹੀ ਅਸਾਂ ਜੀਵਾਂ ਨੂੰ ਕਬੂਲ ਹੁੰਦਾ ਹੈ। ਤੇਰੇ ਭਾਣੇ ਨੂੰ ਕੁਰਬਾਨ। ਹੇ ਪਰਮਾਤਮਾ, ਮੈਂ ਤੇਰੀ ਮਰਜ਼ੀ ਤੋਂ ਸਦਕੇ ਜਾਂਦਾ ਹਾਂ। ਨਾਨਕ ਗਰੀਬ ਬੰਦਾ ਜਨ ਤੇਰਾ।
ਗਰੀਬ ਨਾਨਕ ਤੇਰਾ ਦਾਸ ਹੈ, ਤੇਰਾ ਗੁਲਾਮ ਹੈ। ਰਾਖ ਲੇ ਸਾਹਿਬ ਪ੍ਰਭ ਮੇਰਾ। ਹੇ ਭਾਈ, ਮੇਰਾ ਮਾਲਕ ਉਹ ਪਰਮਾਤਮਾ ਆਪਣੇ ਦਾਸ ਦੀ ਆਪ ਲਾਜ ਰੱਖ ਲੈਂਦਾ ਹੈ। ਮਾਲਕ ਦੇ ਚਰਨਾਂ ਵਿੱਚ ਨਿਮਰਤਾ ਨਾਲ, ਪ੍ਰੇਮ ਵਿੱਚ ਭਿੱਜ ਕੇ, ਸ਼ਰਧਾ ਵਿਸ਼ਵਾਸ ਦੇ ਨਾਲ ਅਰਦਾਸ ਕਰੀਏ ਵੀ ਦਾਤਾ ਜੀ, ਜੋ ਤੈਨੂੰ ਚੰਗਾ ਲੱਗਦਾ ਸਾਡੇ ਤੋਂ ਉਹੀ ਕਰਾ ਲਈਂ। ਪਾਤਸ਼ਾਹ, ਤੇਰੇ ਭਾਣੇ ਵਿੱਚ ਰਹੀਏ, ਤੇਰੀ ਮਰਜ਼ੀ ਤੋਂ ਅਸੀਂ ਭੁੱਲੀਏ ਨਾ, ਜੋ ਤੇਰੀ ਮਰਜ਼ੀ ਹੈ ਉਹ ਤੋਂ ਸਦਕੇ ਜਾਈਏ, ਅਸੀਂ ਦਾਸ ਬਣ ਕੇ ਤੇਰੀ ਰਜ਼ਾ ਵਿੱਚ ਰਹੀਏ। ਦਾਤਾ, ਤੂੰ ਸਭ ਦੀ ਲਾਜ ਰੱਖਦਾ, ਸਾਡੀ ਵੀ ਲਾਜ ਰੱਖੀਂ। ਇਹ ਅਰਦਾਸ ਮਾਲਕ ਦੇ ਚਰਨਾਂ 'ਚ ਕਰਦੇ ਰਹੀਏ। ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਉਣਾ ਕੀਤਾ, ਭਾਈ, ਇਹ ਦੁਨੀਆ ਦੇ ਜਿਹੜੇ ਝੂਠੇ ਮੋਹ ਪਦਾਰਥ ਹਨ, ਬੇਕਾਰ ਹਨ, ਇਹਨਾਂ ਨੂੰ ਆਖਰਕਾਰ ਛੱਡ ਕੇ ਜਾਣਾ ਹੈ। ਚੰਗੇ ਕਰਮ ਕਮਾਈਏ, ਪਰਮਾਤਮਾ ਦਾ ਨਾਮ ਜਪੀਏ, ਜਿਹੜਾ ਅੰਤਲੇ ਵੇਲੇ ਵੀ ਮਨੁੱਖ ਦੇ ਸਹਾਈ ਹੁੰਦਾ ਹੈ। ਬਾਕੀ ਸਾਰਾ ਕੁਝ ਬੇਗਾਨਾ ਹੈ, ਧੀਆਂ ਪੁੱਤਰ ਧਨ ਪਦਾਰਥ ਸਭ ਕੁਝ ਬੇਗਾਨਾ ਹੈ। ਜੋ ਅਸਲ ਸਾਥੀ ਹੈ ਉਹ ਪਰਮਾਤਮਾ ਦਾ ਨਾਮ ਹੈ, ਜਿਹੜਾ ਸਾਨੂੰ ਜਪਣਾ ਚਾਹੀਦਾ ਹੈ। ਇਸ ਵਿੱਚ ਹੀ ਸਾਡਾ ਸਭ ਦਾ ਭਲਾ ਹੈ। ਵਾਹਿਗੁਰੂ ਕਿਰਪਾ ਕਰਨ, ਸਭਨਾਂ ਪਰ ਮਿਹਰ ਭਰਿਆ ਹੱਥ ਰੱਖਣ। ਸਰਬੱਤ ਦੇ ਭਲੇ ਦੀ ਅਰਦਾਸ। ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕ ਬਣੇ, ਅਰਦਾਸ ਔਰ ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਆਪ ਸਭਨਾਂ ਦੇ ਮਨਾਂ ਨੂੰ ਪ੍ਰੇਰ ਕੇ ਲੈ ਲੈਣ। ਨਿੱਤ ਅਰਦਾਸ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵੇ। ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।